ਅੱਜ ਅਸੀਂ ਬਰਨਾਲੇ ਤਰਕਸ਼ੀਲ ਭਵਨ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖੀ ਹੈ। ਇਸ ਤੋਂ ਪਹਿਲਾਂ ਸਾਡੀ ਸੂਬਾ ਪੱਧਰੀ ਮੀਟਿੰਗ ਹੋ ਚੁੱਕੀ ਹੈ। ਮੀਟਿੰਗ ਦੇ ਵਿੱਚ ਜਿਹੜਾ ਮੁੱਖ ਤੌਰ 'ਤੇ ਏਜੰਡਾ ਹੈ, ਉਹ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ ਕਿ 16 ਤਰੀਕ ਨੂੰ ਗ੍ਰਾਮੀਣ ਭਾਰਤ ਬੰਦ ਦਾ ਸੱਦਾ ਹੈ। ਉਹ ਸੱਦੇ ਨੂੰ ਸੰਪੂਰਨ ਰੂਪ ਦੇ ਵਿੱਚ ਲਾਗੂ ਕਰਨ ਦੇ ਲਈ ਸਾਰੇ ਜ਼ਿਲ੍ਹਿਆਂ ਨੂੰ ਹਦਾਇਤਾਂ ਕੀਤੀਆਂ, ਵਿਉਂਤਬੰਦੀ ਕੀਤੀ ਹੈ ਕਿ ਕਿਹੜੇ ਢੰਗ ਨਾਲ ਮਤਲਬ ਜਿਹੜਾ ਭਾਰਤ ਬੰਦ ਦਾ ਸੱਦਾ ਉਹਨੂੰ ਲਾਗੂ ਕੀਤਾ ਜਾਵੇ। ਉਹ ਅਸੀਂ 11 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਬੰਦ ਦਾ ਸੱਦਾ ਦਿੱਤਾ ਹੋਇਆ, ਜਿਹਦੇ ਵਿੱਚ ਸਿਰਫ ਛੋਟ ਹੋਊਗੀ, ਕੋਈ ਬਰਾਤ, ਕੋਈ ਮਰੀਜ਼ ਜਾਂ ਮਤਲਬ ਕਿਸੇ ਨੇ ਮਰਗ ਦੇ ਭੋਗ 'ਤੇ ਜਾਣਾ ਜਾਂ ਹੋਰ, ਬਾਕੀ ਪੂਰਨ ਰੂਪ ਦੇ ਵਿੱਚ ਬੰਦ ਹੋਊਗੀ। ਇਹ ਇਕੱਲਾ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਨਹੀਂ, ਇਹ ਤਾਲਮੇਲਵਾਂ ਸੱਦਾ ਹੈ। ਜਿੰਨੀਆਂ ਟਰੇਡ ਯੂਨੀਅਨ ਹੈ ਇੰਡੀਆ ਲੈਵਲ ਦੀਆਂ, ਉਹ ਸਾਰੀਆਂ ਇਹਦੇ ਵਿੱਚ ਸ਼ਾਮਲ ਹੈ। ਅਤੇ ਇਹਦੇ ਨਾਲ ਨਾਲ ਮਤਲਬ ਜਿੱਥੇ ਪਿੰਡ ਬੰਦ ਰਹਿਣਗੇ, ਕਸਬੇ ਬੰਦ ਰਹਿਣਗੇ, ਸ਼ਹਿਰ ਬੰਦ ਰਹਿਣਗੇ, ਉਹ ਸਾਰੀਆਂ ਜਿਹੜੀਆਂ ਟਰੇਡ ਯੂਨੀਅਨਾਂ ਜਿਵੇਂ PRTC ਹੈ, ਉਹ ਵੀ ਬੰਦ ਦੇ ਵਿੱਚ ਸ਼ਾਮਲ ਹੈ, ਰੋਡਵੇਜ ਹੈ, ਉਹ ਵੀ ਬੰਦ ਦੇ ਵਿੱਚ ਸ਼ਾਮਲ ਹੈ। ਜਿਹੜੀਆਂ ਇੰਡਸਟਰੀ ਨਾਲ ਜੁੜੀਆਂ ਹੋਈਆਂ ਮਤਲਬ ਸਨਅਤੀ ਜਥੇਬੰਦੀਆਂ, ਖਾਣਾਂ ਦੀਆਂ ਜਥੇਬੰਦੀਆਂ, ਉਹ ਵੀ ਸਾਰੀਆਂ ਦੀਆਂ ਸਾਰੀਆਂ ਇਹਦੇ ਵਿੱਚ ਸ਼ਾਮਲ ਹੈ। ਵੱਡੇ ਵੱਡੇ ਜਿਹੜੇ ਕਾਰੋਬਾਰ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਸਮੇਤ ਪੰਜਾਬ, ਉਹ ਵੀ ਸਾਰੇ ਦੇ ਸਾਰੇ ਬੰਦ ਰਹਿਣਗੇ। ਇਸ ਤੋਂ ਬਿਨਾਂ ਅਸੀਂ ਵਪਾਰ ਮੰਡਲ ਪੰਜਾਬ, ਆੜ੍ਹਤੀਆ ਐਸੋਸੀਏਸ਼ਨ ਪੰਜਾਬ, ਉਹਨਾਂ ਦੇ ਨਾਲ ਵੀ ਤਾਲਮੇਲ ਆ ਜਿਹੜਾ ਉਹ ਕਰ ਚੁੱਕੇ ਹਾਂ। ਉਹਨਾਂ ਵੱਲੋਂ ਵੀ ਇਹ ਬੰਦ ਦਾ ਜਿਹੜਾ ਸੱਦਾ ਹੈ ਉਹਦੇ ਨਾਲ ਸਹਿਯੋਗ ਦਿੱਤਾ ਜਾਊਗਾ। ਜਿਹੜੀਆਂ ਸਟੂਡੈਂਟਾਂ ਦੀਆਂ ਜਥੇਬੰਦੀਆਂ ਪੰਜਾਬ ਦੇ ਵਿੱਚ, ਉਹਨਾਂ ਨਾਲ ਵੀ ਤਾਲਮੇਲ ਹੈ, ਮੁਲਾਜ਼ਮ ਜਥੇਬੰਦੀਆਂ ਉਹਨਾਂ ਨਾਲ ਵੀ ਤਾਲਮੇਲ ਹੈ। ਲਗਭਗ ਮੁਕੰਮਲ ਬੰਦ ਹੋਊਗਾ ਇਹ। ਇਹ ਅਸੀਂ ਅੱਜ ਫੈਸਲਾ ਲੈ ਚੁੱਕੇ ਹਾਂ। ਉਦੋਂ ਪਹਿਲਾਂ ਪੰਜਾਬ ਦੀਆਂ ਜਿਹੜੀਆਂ 32 ਜਥੇਬੰਦੀਆਂ ਉਹਨਾਂ ਦੀ ਮੀਟਿੰਗ ਵੀ ਹੋ ਚੁੱਕੀ ਹੈ। ਉਹਦੇ ਵਿੱਚ ਵੀ ਅਸੀਂ ਪੂਰਨ ਤੌਰ 'ਤੇ ਮਤਲਬ ਇਹ ਬੰਦ ਨੂੰ ਸਫਲ ਬਣਾਉਣ ਦੇ ਲਈ ਅੰਤਿਮ ਸੁਨੇਹਾ ਦੇ ਚੁੱਕੇ ਹਾਂ। ਅਤੇ ਸਾਨੂੰ ਉਮੀਦ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸੰਯੁਕਤ ਮੋਰਚੇ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ, ਜਿਨ੍ਹਾਂ ਦੇ ਵਿੱਚ MSP ਦਾ ਗਰੰਟੀ ਵਾਲਾ ਕਾਨੂੰਨ ਬਣਾਉਣਾ, ਜਿਹੜੇ ਝੂਠੇ ਮੁਕੱਦਮੇ ਦਰਜ ਕੀਤੇ ਆ ਦਿੱਲੀ ਦੇ ਵਿੱਚ ਚੱਲਦੇ ਮੋਰਚੇ ਦੌਰਾਨ, ਉਹਨਾਂ ਨੂੰ ਰੱਦ ਕਰਵਾਉਣਾ, ਲਖੀਮਪੁਰ ਖੀਰੀ ਦੇ ਜਿਹੜੇ ਟਰੈਕਟਰਾਂ ਨਾਲ ਗੱਡੀਆਂ ਚੜ੍ਹਾ ਕੇ ਮਤਲਬ ਬੰਦੇ ਦਰੜਤੇ ਸੀ ਸਾਡੇ, ਉਹਨਾਂ ਨੂੰ ਇਨਸਾਫ ਦਿਵਾਉਣਾ। ਅਤੇ ਨਾਲ ਅਸੀਂ ਇਹਦੇ ਵਿੱਚ ਦੋ ਮੰਗਾਂ ਹੋਰ ਐਡ ਕੀਤੀਆਂ ਕਿ ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਹੈ ਅੱਜ ਉਹ ਕਰਜ਼ੇ ਦੇ ਬੋਝ ਥੱਲੇ ਦੱਬੇ ਹੋਏ ਆ। 18.5 ਲੱਖ ਕਰੋੜ ਦਾ ਕਰਜ਼ਾ ਮਤਲਬ ਭਾਰਤ ਦੇ ਕਿਸਾਨਾਂ ਦੇ ਸਿਰ 'ਤੇ ਹੈ ਅਤੇ 2 ਲੱਖ ਤੋਂ ਉੱਪਰ, 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਦੇ ਸਿਰ ਹੈ। ਇਹ ਸਾਰਾ ਕਰਜ਼ਾ ਖਤਮ ਕਰਾਉਣ ਦੇ ਲਈ ਅਸੀਂ ਭਾਰਤ ਸਰਕਾਰ 'ਤੇ ਦਬਾਅ ਬਣਾਵਾਂਗੇ ਕਿ ਪੂਰੇ ਹਿੰਦੁਸਤਾਨ ਦੇ ਕਿਸਾਨਾਂ ਨੂੰ ਕਰਜ਼ੇ ਤੋਂ ਮੁਕਤ ਕੀਤਾ ਜਾਵੇ। ਨਾਲ ਇੱਕ ਅਸੀਂ ਮੰਗ ਉਠਾਈ ਹੈ ਕਿ ਹਰ ਕਿਸੇ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਪਰ ਇੱਕੋ ਇੱਕ ਜਿਹੜਾ ਕਿਸਾਨ ਹੈ ਜਿਹਨੂੰ ਕੋਈ ਪੈਨਸ਼ਨ ਨਹੀਂ ਹੈ, ਜਿਹਨੂੰ ਅੰਨਦਾਤਾ ਵੀ ਕਿਹਾ ਜਾਂਦਾ ਹੈ, 60 ਸਾਲ ਦੀ ਜਦੋਂ ਉਮਰ ਹੋ ਜੇ ਕਿਸਾਨ ਦੀ, ਪਤੀ ਪਤਨੀ ਨੂੰ ਦੋਨਾਂ ਨੂੰ 10,000 ਰੁਪਈਆ ਜਿਹੜੀ ਪੈਨਸ਼ਨ ਹੈ ਉਹ ਦਿੱਤੀ ਜਾਵੇ। ਇੱਕ ਜਿਹੜੀਆਂ ਫਸਲਾਂ ਸਾਡੀਆਂ ਕੁਦਰਤੀ ਮਾਰਾਂ ਦੇ ਨਾਲ ਅਸਲ ਦੇ ਵਿੱਚ ਕਰਜ਼ੇ ਦਾ ਕਾਰਨ ਉਹ ਵੀ ਬਣਦੀਆਂ। ਸਾਡੀ ਜੇ ਜਿਵੇਂ ਕਹਿਣਾ ਹੋਵੇ ਕਿ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਭੰਨ ਦਿੰਦੀ ਹੈ ਜਦੋਂ ਸਾਡੀ ਫਸਲ ਮਰ ਜਾਂਦੀ ਹੈ। ਅਸੀਂ ਤਰਲੇ ਕੱਢਦੇ ਰਹਿੰਦੇ ਹਾਂ ਸਰਕਾਰਾਂ ਦੇ ਕਿ ਸਾਨੂੰ ਮੁਆਵਜ਼ਾ ਦਿਓ। ਅਸੀਂ ਫਸਲੀ ਬੀਮਾ ਯੋਜਨਾ ਜਿਹੜੀ ਉਹ ਬੇਸ਼ੱਕ ਲਾਗੂ ਕੀਤੀ ਹੋਈ ਆ ਭਾਰਤ ਸਰਕਾਰ ਦੀ, ਪਰ ਇਹ ਕੰਪਨੀਆਂ ਪ੍ਰਾਈਵੇਟ ਕੰਪਨੀਆਂ ਨੂੰ ਦਿੱਤੀ ਹੋਈ ਹੈ। ਉਹ ਪ੍ਰਾਈਵੇਟ ਕੰਪਨੀਆਂ ਅਰਬਾਂ ਖਰਬਾਂ ਦਾ ਮੁਨਾਫਾ ਕਮਾ ਰਹੀਆਂ, ਇਸ ਦੇ ਵਿੱਚੋਂ ਕਿਸਾਨ ਦੇ ਪੱਲੇ ਕੁਛ ਨਹੀਂ ਪੈ ਰਿਹਾ। ਅਸੀਂ ਮੰਗ ਕਰਦੇ ਹਾਂ ਕਿ ਸਟੇਟਾਂ ਵੀ ਅਤੇ ਸੈਂਟਰ ਸਰਕਾਰ ਵੀ, ਇਹ ਖੁਦ ਸਰਕਾਰਾਂ ਆਪ ਜਿਹੜੀ ਫਸਲੀ ਬੀਮਾ ਯੋਜਨਾ ਹੈ ਉਹਨੂੰ ਲਾਗੂ ਕਰਨ ਅਤੇ ਪੂਰੇ ਦੀ ਪੂਰੀ ਭਰਪਾਈ ਜਦੋਂ ਫਸਲ ਮਰ ਜਾਂਦੀ ਹੈ ਕਿਸਾਨ ਦੀ ਹੋਵੇ। ਅਗਰ ਉਹ ਨਹੀਂ ਹੁੰਦੀ ਤਾਂ ਕਿਸਾਨ ਕੋਰਟ ਦੇ ਵਿੱਚ ਜਾਂਦਾ ਹੋਵੇ। ਇਹ ਤਿੰਨ ਮੰਗਾਂ ਅਸੀਂ ਨਵੀਆਂ ਐਡ ਕੀਤੀਆਂ। ਬਾਕੀ ਮੰਗਾਂ ਸਾਡੀਆਂ ਮਤਲਬ ਪਹਿਲੀਆਂ ਜਿਹੜੀਆਂ ਮੋਰਚੇ ਦੀਆਂ ਰਹਿੰਦੀਆਂ, ਇਹਨਾਂ ਨੂੰ ਲਾਗੂ ਕਰਵਾਉਣ ਦੇ ਲਈ ਪੂਰੇ ਭਾਰਤ ਦੇ ਵਿੱਚ ਮਤਲਬ ਇਹ ਜਿਹੜਾ ਬੰਦ ਹੈ ਉਹਦਾ ਸੱਦਾ ਦਿੱਤਾ ਹੋਇਆ। ਸਾਨੂੰ ਉਮੀਦ ਹੈ ਕਿ ਪੰਜਾਬ ਦੇ ਲੋਕ ਸਾਨੂੰ ਪੂਰਾ ਸਹਿਯੋਗ ਦੇਣਗੇ। ਸਾਰਿਆਂ ਨੂੰ ਅਪੀਲ ਕਰਦੇ ਹਾਂ ਅਸੀਂ, ਸ਼ਹਿਰ ਵਾਸੀਆਂ ਨੂੰ, ਪਿੰਡ ਵਾਸੀਆਂ ਨੂੰ, ਹਰ ਤਰ੍ਹਾਂ ਦੇ ਤਬਕੇ ਨੂੰ, ਜਿਵੇਂ ਸਹਿਯੋਗ ਪਹਿਲਾਂ ਦਿੱਲੀ ਮੋਰਚੇ ਦੇ ਵਿੱਚ ਦਿੱਤਾ ਹੈ, ਹੁਣ ਫੇਰ ਸਾਨੂੰ ਉਮੀਦ ਕਰਦੇ ਹਾਂ ਕਿ ਉਹ ਇੱਕ ਵਾਰ ਪੂਰਾ ਸਹਿਯੋਗ ਦੇਣਗੇ।